ਕਿੰਨੇ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ?
ਇਹ ਮਾਨਯੋਗ ਫਰੀਦਕੋਟ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਜਿਹੜਾ ਫਰੀਦਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਹੀ ਮਾੜੇ ਅਨਸਰਾਂ ਦਾ ਤੇ ਨਸ਼ਿਆਂ ਖਿਲਾਫ ਕੋਈ ਨਾ ਕੋਈ ਮੁਹਿੰਮ ਚਲਾਈ ਜਾਂਦੀ, ਚੈਕਿੰਗ, ਨਾਕਾਬੰਦੀ ਕੀਤੀ ਜਾਂਦੀ ਹੈ। ਇਸੇ ਦੌਰਾਨ ਹੀ ਸਾਡੇ ਏਐਸਆਈ ਜੈਜੀਤ ਜੋ ਸਾਦਿਕ ਵਿਖੇ ਪੋਸਟਡ ਹੈ, ਉਹਨੂੰ ਉਸ ਟਾਈਮ ਇੱਕ ਸ਼ੱਕ ਦੇ ਆਧਾਰ ਤੇ ਗੱਡੀ ਰੋਕੀ, ਜਿਸ ਦੇ ਵਿੱਚ ਬਬਲਜੀਤ ਸਿੰਘ ਸੀ ਵਾਸੀ ਸੰਗਰਾਹੂ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਪੁੱਛਗਿੱਛ ਜਿਹੜੀ ਮੈਂ ਜਾ ਕੇ ਮੌਕੇ ਤੇ ਇਨਵੈਸਟੀਗੇਸ਼ਨ ਕੀਤੀ ਤੇ ਜਦੋਂ ਉਸ ਦੀ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਉਸ ਦੇ ਵਿੱਚੋਂ 2740 ਨਸ਼ੀਲੀਆਂ ਗੋਲੀਆਂ, 4500 ਕੈਪਸੂਲ ਤੇ 350 ਜਿਹੜੀਆਂ ਆਪਾਂ ਪੀਣ ਵਾਲੀ ਜਿਹੜੀ ਆਪਾਂ ਕਹਿੰਦੇ ਸ਼ੀਸ਼ੀਆਂ ਨਸ਼ੀਲੀਆਂ ਉਹ ਮਿਲੀਆਂ ਤੇ ਜਿਹਦੇ ਤੇ ਅਸੀਂ 122 ਨੰਬਰ ਮੁਕੱਦਮਾ ਰਜਿਸਟਰਡ ਕੀਤਾ ਹੈ ਤੇ ਜਿਹਨੂੰ 2 ਦਿਨ ਤੇ ਰਿਮਾਂਡ ਤੇ ਆ। ਤੇ ਇਸ ਦੀ ਪੁੱਛਗਿੱਛ ਤੇ ਜਿਹੜਾ ਇਹਨੇ ਦੱਸਿਆ ਵੀ ਅੱਗੇ ਜਿਹੜਾ ਮੈਂ ਇਹ ਨਸ਼ਾ ਸੀ ਅੱਗੇ ਵੀ ਦਿੰਦਾ ਸਾਂ, ਤੇ ਉਹ ਆਲਮਜੀਤ ਵਾਸੀ ਬਹਿਬਲ ਕਲਾਂ ਦਾ ਹੈ, ਉਸ ਨੂੰ ਨੋਮੀਨੇਟ ਕਰਕੇ ਤੇ ਉਸ ਦੀ ਗ੍ਰਿਫਤਾਰੀ ਪਾਈ ਗਈ।
ਸਰ, ਪ੍ਰਕਾਰ ਦੀ
ਇਸ ਤੋਂ ਹੁਣ ਇਸ ਦੀ ਜਿਹੜੇ ਰਿਮਾਂਡ ਦੌਰਾਨ ਅਸੀਂ ਪੁੱਛਗਿੱਛ ਕਰਾਂਗੇ ਵੀ ਇਹ ਇੰਨਾ ਜਿਹੜਾ ਨਸ਼ਾ ਸੀ ਇਹ ਕਿੱਥੋਂ ਲੈ ਕੇ ਆਇਆ ਸੀ, ਕਿਵੇਂ ਸਪਲਾਈ ਇਹਦੇ ਕੋਲ ਆ ਰਹੀ ਸੀ ਤੇ ਅੱਗੇ ਕਿਵੇਂ ਸਪਲਾਈ ਕਰਦਾ ਸੀਗਾ, ਕਿਉਂਕਿ ਕਾਫੀ ਵੱਡੀ ਮਾਤਰਾ 'ਚ ਜਿਹੜਾ ਜਿਹੜਾ ਨਸ਼ੀਲੇ ਕੈਪਸੂਲ, ਗੋਲੀਆਂ ਤੇ ਜਿਹੜੀਆਂ ਸ਼ੀਸ਼ੀਆਂ ਬਰਾਮਦ ਹੋਈਆਂ ਨੇ।